ਗੁਰਵੀਰ ਕੀ ਕਰੀ ਜਾਂਦਾ? ਇੱਕ ਮਿੰਟ।
ਤੇ ਗੁੰਨਦੇ ਕਿਵੇਂ ਆਟਾ? ਹੁਣ ਗੁੰਨ ਜਾਂਦੇ।
ਹੁਣ ਇੱਕ ਹੁਣ ਦੁਬਾਰੇ ਪਾਣੀ ਪਾ ਲਿਆ ਤੇ
ਕੀ ਪੁੱਛਦਾ ਇਹ?
ਨਹੀਂ ਬਈ।
ਹੈ?
ਆਟਾ ਹੋਈਦਾ ਜੀ ਵੀ ਕਿਵੇਂ ਗੁੰਨਦੇ ਆ?
ਹੈਂ?
ਆਟਾ ਵੀ ਕਿਵੇਂ ਗੁੰਨੀ ਜਾਂਦੇ?
ਹਾਂ, ਕੀ ਕਰਨਾ ਤੂੰ?
ਉੱਥੇ ਹੋਸਟਲ ਜਾਣਾ ਜੀ।
ਹੋਸਟਲ ਤਾਂ ਰੋਟੀ ਮਿਲਦੀ ਐ ਪੱਕੀ ਪਕਾਈ।
ਜੇ ਕਿਤੇ ਨਾ ਆਵੇ ਆਂਟੀ, ਫਿਰ ਉੱਥੇ ਪਕਾ ਲਿਆ ਕਰਾਂਗੇ।
ਅੱਛਾ, ਤੇ ਫਿਰ ਹੁਣ ਕੱਲ ਤੋਂ ਪਕਾਇਆ ਕਰ ਤੂੰ।
ਚੱਲ ਚੱਲ ਵੇਲ,
ਪਕਾਇਆ ਕਰੂੰਗਾ ਜੀ ਕਿ ਅੱਜ ਦੇਖ ਦੇਖ ਸਿੱਖਦਾ।
ਕੀ ਤੋਂ ਸਿੱਖਦਾ?
ਦਾਦੀ ਦਾ ਜੀ।
ਲੈ ਵੇਲ,
ਪੁੱਛ
ਮੂੰਹ ਕਰ ਲਾ ਤੈਨੂੰ।
ਲੈ। ਪੂਰੀ ਤਿਆਰੀ ਹੈ ਫਿਰ ਹੋਸਟਲ ਦੀ, ਹੈਂ?
ਹਾਂ, ਅੱਜ ਚੌਲ ਵੀ ਸਿੱਖੇ ਆ।
ਆਏ ਓਏ, ਚੌਲ ਬਣਾਉਣ ਸਿੱਖ ਗਿਆ?
ਆਏ ਆਏ ਕਰ, ਆਏ ਕਰਕੇ ਚੱਕ ਇਹ ਛੱਡ।
ਹੂੰ।
ਚਗਲਾ ਚੁਗਲਾ ਨਾ ਥੱਲੇ ਸਿੱਟਦੀ, ਮੁੜ ਕੇ ਤੈਨੂੰ ਪਤਾ ਦਾਦੀ ਦਾ ਚਗਲਾ ਤੇਰੇ ਮਗਰ ਹੀ ਆਊ। ਵੇਲਣਾ ਵੇਲਣਾ ਮਗਰ ਆਊ, ਚਗਲਾ ਥੱਲੇ ਸਿੱਟਤਾ ਤਾਂ।
ਚੱਲ ਇਹਨੂੰ ਚੱਕ ਵੀ ਰੋਟੀ ਨੂੰ।
ਲੰਮੀ ਕਰਤੀ।
ਆਈ ਨੂੰ ਵੇਲ ਦੇ।
ਹਾਏ, ਲੰਮੀ ਕਰਤੀ ਤੂੰ ਤਾਂ ਇਹ।
ਹਾਂ, ਆਏ ਸਿੱਖੀ ਹੈ ਮੈਂ।
ਆ ਕਰਤੀ ਗੋਲ ਕਰਤੀ। ਚੱਲ ਬੱਸ ਬਾਹਲੀ ਵੱਡੀ ਨਾ ਬਣਾ।
ਹੱਥ ਧੋਤੇ ਸੀ ਰੋਟੀ ਬਣਾਉਣ ਤੋਂ ਪਹਿਲਾਂ?
ਹਾਂ ਜੀ, ਨਹਾ ਕੇ ਆਇਆ ਸੀ।
ਕਦੋਂ ਦਾ ਕਦੋਂ ਆ
ਨਹਾ ਕੇ ਆਇਆ ਸੀ।
ਰੋਟੀਆਂ ਵੇਲ ਲੈਂਦੀ ਤੇ
ਤੇ ਸਿਰ ਸਿਰ ਤਾਂ ਨੰਗਾ ਤੇਰਾ, ਸਿਰ ਵੀ ਢਕੀਦਾ ਹੁੰਦਾ ਰੋਟੀ ਬਣਾਉਂਦੇ, ਵਾਲ ਡਿੱਗ ਪੈਂਦੇ ਆ ਮੁੜ ਕੇ ਵਿੱਚ। ਥੱਲੇ ਕਰ ਲਾ। ਉਹ ਵਿੰਗ ਤੜਿੰਗੀ ਰੋਟੀ ਭਾਈ ਗੁਰਵੀਰ ਦੀ ਦੇਖੋ, ਪਹਿਲੀ ਰੋਟੀ ਬਣਾਈ ਇਹਨੇ ਤੇ ਪੇੜਾ ਤਾਂ ਦਾਦੀ ਕਰਕੇ ਦੇਈ ਜਾਂਦੀ ਤੈਨੂੰ।
ਪੇੜਾ ਵੀ ਸਿੱਖੂ ਮੈਂ।
ਹੈਂ?
ਕਰ ਪੇੜਾ ਪੇੜਾ ਇਹਨੂੰ ਨਹੀਂ ਤਾਂ ਚੱਕ।
ਪੇੜਾ ਕੀ ਹੁੰਦਾ?
ਐ ਗੋਲ ਜਿਹਾ ਜੀ।
ਐਂ ਕਰਕੇ ਕਰ ਬਈ, ਐਂ ਕਰਕੇ।
ਕੀ ਹੁੰਦਾ ਏ?
ਤੇ ਗੋਲ ਕਰਨਾ।
ਹੁਣ ਤਾਂ ਹੱਸੀ ਜਾਂਦੀ, ਜੇ ਅੱਕ ਗਈ ਨਾ ਤੇਰੇ ਮਗਰ ਸਾਰਾ ਕੁਝ ਆਊ ਕਿ ਨਹੀਂ ਆਉਂਦਾ?
ਪਤਾ ਨਹੀਂ।
ਤੂੰ ਚੱਲ ਤਮਾਂ
ਕੋਚਿੰਗ ਲੈਣੀ ਸੌਖੀ ਨਹੀਂ ਰੋਟੀ ਦੀ ਵੀ, ਇਹ ਵੀ ਕੋਚ ਆ। ਪਹਿਲਾਂ ਇੱਥੋਂ ਛਿੱਤਰ ਖਾਣੇ ਪੈਣਗੇ, ਫਿਰ ਉੱਥੋਂ ਖਾਣੇ ਪੈਣਗੇ।
ਲਿਆ।
ਆਓ ਕਰੀਦਾ ਹੁੰਦਾ ਓਏ, ਆਏ ਆਏ ਆਏ।
ਤੈਨੂੰ ਉਵੇਂ ਕਰੀ ਜਾਂਦਾ ਵੀ ਤੇ ਰੋਟੀ ਤਾਂ ਸੋਹਣੀ ਹੈ।
ਲੋ ਬਾਈ ਗੁਰਵੀਰ ਦੀ ਰੋਟੀ, ਪਹਿਲੀ ਰੋਟੀ ਆ ਇਹ। ਪਹਿਲੀ ਰੋਟੀ ਤਾਂ ਮਿੱਠੀ ਪਕਾਈ ਦੀ ਹੁੰਦੀ ਆ
ਦੱਸ ਵੇ ਆਏ ਆਏ ਕਰਕੇ ਆਏ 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 ਆਏ
ਹੈ ਕਿ ਬਹੂਆਂ ਪਕਾਉਂਦੀਆਂ ਹੁੰਦੀਆਂ ਉਹ।
ਉਹ ਬੰਗਾ ਪਕਾਉਂਦਾ।
ਆਏ।
ਬਾਲਾ ਨਾ ਨੱਪਦੀ, ਚਕਲਾ ਚਕਲਾ ਥੱਲੇ ਵੱਜੇ।
ਇਹ ਕੀ ਸੀ?
ਹੋਰ ਕਿਸੀ ਰੋਟੀ ਦਾ।
ਮੈਂ ਕਿਹਾ ਫਿਰ ਚੁੰਡੀ ਪਾ।
ਜਦੋਂ ਰੋਟੀ ਬਣਾਉਣੀ ਹੈ ਸਿਰ ਢਕਿਆ ਹੋਵੇ, ਵਾਲ ਨਾ ਡਿੱਗਣ ਵਿੱਚ,
ਆ ਦੂਰ ਕਰ ਦੇ।
ਸਮਝ ਗਿਆ?
ਛੱਡ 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 ਗੋਲ ਫੇਰ ਹੋਊ ਤਾਂ ਤੱਕ ਬੇਵ।
ਹਾਂ ਜੀ, ਫੜ ਜਾ ਗੋਲ ਕਰ।
ਇੱਕ ਪਾਸੇ ਮੋਟੀ ਆ,
ਛੱਡ
ਇਹ ਤਾਂ ਕੁੱਤੇ ਦੀ ਰੋਟੀ ਬਣਾਤੀ ਹਾਏ ਕਿ ਗਾਂ ਦੀ ਬਣਾਤੀ।
ਹਾਂ,
ਗੋਲ।
ਗਾਂ ਦੀ ਹੈਗੀ ਉਹ।
ਇੱਕ ਪਾਸੇ ਪਤਲੀ ਬਣਾਤੀ,
ਉਹ ਤਾਂ ਤੂੰ ਹੋਰ ਉਹ ਤਾਂ ਹੋਰ ਹੀ ਕੁਝ ਕਰਤਾ ਤੂੰ।
ਆਹਾ, ਚੰਦ ਜਿਹਾ ਬਣਾ।
ਇਹ ਦੁਬਾਰੇ ਬਣਾਉਣੀ ਪੈਣੀ ਆ। ਆਟਾ ਛਾਨਣ ਤੋਂ ਲੈ ਕੇ ਫਿਰ ਗੁੰਨਣਾ, ਫਿਰ ਪੜੇਥਣ, ਸਾਰੀਆਂ ਚੀਜ਼ਾਂ ਬਾਰੇ ਪਤਾ ਹੋਵੇ। ਆਟਾ ਗੁੰਨਿਆ, ਉਹਨੂੰ ਕੀ ਕਹਿੰਦੇ ਹੁੰਦੇ ਬੀਬੀ ਜਿਹੜਾ ਇਕੱਠਾ ਜਿਹਾ ਕਰਕੇ ਰੱਖ ਦਿੰਦੇ ਆ?
ਕਿਆ ਹੁਣ
ਤਿਉਣ। ਹਾਂ, ਤਿਉਣ ਬਣਾਉਣੀ, ਇਕੱਠਾ ਕਰਕੇ ਰੱਖਣਾ ਉਹਨੂੰ ਥਾਪੜ ਕੇ, ਠੀਕ ਆ। ਫਿਰ ਪੜੇਥਣ
ਝੱਕ ਰੋਟੀਆਂ ਝੱਕ ਰੋਟੀਆਂ। ਹਾਂ, ਮੇਰੀ ਬੁੜੀ ਨੇ ਰੋਟੀਆਂ ਬਣਾਓ। ਖੜ ਜਾ, ਮੇਰੀ ਰੋਟੀ ਤੇ ਲੈ ਜਾ।
ਖਾ ਲਈਆਂ, ਉਹ ਵੀ ਰੋਟੀ ਰੱਖਣੀ ਆ।
ਛੱਡ ਆਈ ਨਾ ਪੁੱਤ, ਛੱਡ ਜਾਵੇਗਾ ਤਾਂ।
ਬਣਾ ਲਈਆਂ।
ਹਾਂ,
ਦਾਲ ਵੇਖ ਲਾ, ਦਾਲ
ਸਬਜ਼ੀ
ਸਬਜ਼ੀ ਆ।
ਵੇਖ ਲਾ।
ਸਬਜ਼ੀ ਤੂੰ ਧਰੀ ਆ?
ਨਹੀਂ, ਇਹ ਦਾਦੀ ਨੇ ਧਰੀ ਹੈ।
ਹੋਰ ਸਾਰਾ ਕੁਝ ਸਿੱਖ।
ਅੱਜ ਕਿਹੜਾ ਰੋਟੀਆਂ ਤੇ ਚੌਲ ਸਿੱਖੇ ਆ ਜੀ।
ਚੌਲ ਸਿੱਖ ਲੈ।
ਹਾਂ ਜੀ।
ਚੌਲ ਕਿਵੇਂ ਬਣਦੇ ਆ?
ਉਹ ਪਹਿਲਾਂ ਤਾਂ ਉਹ ਤੜਕਾ ਚੀਰ ਲੈਣਾ ਗਾ, ਫਿਰ ਕੜਾਹੀ ਧੋ ਕੇ ਰੱਖ ਲੈਣੀ, ਬਾਅਦ ਚੋਂ ਪਾਣੀ ਪਾ ਕੇ ਉਹ 'ਚ
ਕਿਉਂ
ਹੂੰ
ਤੇ ਘਿਓ ਘਿਓ
ਪਾਵਾ?
ਹਾਂ
ਪਾ ਘਿਓ ਘਿਓ ਪਾ ਕੇ ਬਾਅਦ ਚ ਤੜਕਾ ਪਾ ਦੇਣਾ ਥੋੜੇ ਟਾਈਮ ਬਾਅਦ।
ਹਾਂ ਹੂੰ
ਫਿਰ ਪਾਣੀ, ਪਾਣੀ ਤੋਂ ਬਾਅਦ ਚੌਲ, ਚੌਲ ਤੋਂ ਬਾਅਦ ਫਿਰ ਪਾਣੀ, ਫਿਰ ਬਾਅਦ ਚ ਥੋੜਾ ਟਾਈਮ ਰੱਖ ਦੇਣਾ, ਫਿਰ ਬਣ ਜਾਣਗੇ।
ਹੂੰ ਜੇ ਬਣ ਗਏ ਫੇਰ
ਫਿਰ ਖਾ ਲੈਣੇ ਆ।
ਖਾਣ ਪੀਣ ਤੇ ਹੀ ਆ ਤੂੰ। ਹਾਂ, ਹੋਰ ਕੀ ਬਣਾਉਣਾ ਦੇਖਿਆ?
ਹੈਂ। ਅੱਜ ਕਿਆ ਰੋਟੀ ਅੱਜ ਵੀ ਵੇਲਣੀ।
ਤੇ ਸਬਜ਼ੀ
ਸਬਜ਼ੀ ਤਾਂ ਕੱਲ੍ਹ ਨੂੰ ਸਿੱਖੂਗਾ।
ਤੇ ਚਟਨੀ।
ਚਟਨੀ।
ਚਟਨੀ ਬਣਾਉਣੀ ਤੈਨੂੰ ਮੈਂ ਦੱਸਦਾ। ਕੁੰਡੇ ਦੇ ਵਿੱਚ ਲਾਲ ਮਿਰਚਾਂ ਪਾ ਕੇ ਵਿੱਚ ਟਮਾਟਰ ਸਿੱਟ ਕੇ ਘੋਟਾ ਮਾਰੇ,
ਹੂੰ, ਖਾਈ।
ਕੀ ਹੋਊਗਾ ਫਿਰ?
ਅੱਖਾਂ 'ਚ ਪੈ ਜਾਣਗੇ।
ਅੱਖਾਂ 'ਚ ਪੈ ਜੂਗੀ।
ਕਿ ਅੱਖਾਂ 'ਚ ਕਿਉਂ ਪੈ ਜਾਣਗਾ?
ਐ ਜੋ ਮਾਰਿਓ ਵਿੱਚ ਕੇ ਆਣ ਬੀਜ ਅੱਖਾਂ 'ਚ ਪੈ ਜਾਣਗੇ।
ਵੀ ਕਿਉਂ? ਟਮਾਟਰ ਦੇ ਪਾਣੀ ਨਾਲ ਮਿਰਚਾਂ ਵੀ ਪੈਣਗੀਆਂ ਅੱਖਾਂ 'ਚ, ਫੇਰ ਹੀ ਪਤਾ ਲੱਗੂ। ਹੂੰ।
ਹੌਲੀ ਹੌਲੀ ਘੋਟ ਲੈਣਾ।
ਬਣ ਗਈ ਹੁਣ ਸਾਰਾ ਕੁਝ?
ਹਾਂ ਜੀ, ਬਸ ਲੱਸੀ ਰਹਿ ਗਈ।
ਲੱਸੀ ਬਣਾਉਣੀ ਆਉਂਦੀ ਆ?
ਹਾਂ ਜੀ।
ਦੁੱਧ ਦਾ ਰਿੜਕਣਾ?
ਨਹੀਂ।
ਤੇ ਦੁੱਧ ਰਿੜਕਣਾ ਵੀ ਸਿੱਖ, ਘਿਓ ਕੱਢਣਾ ਵੀ ਸਿੱਖ, ਮੱਖਣੀ, ਫਿਰ ਮੱਖਣੀ ਤੋਂ ਘਿਓ ਕਿਵੇਂ ਬਣਦਾ? ਹੂੰ।
ਤਾਂ ਨਾ।
ਲਓ ਵੀ, ਗੁਰਵੀਰ ਨੇ ਸਿੱਖ ਲਈਆਂ ਰੋਟੀਆਂ ਤੇ ਹੁਣ ਚੱਲਿਆ ਰੋਟੀਆਂ ਲੈ ਕੇ ਅੰਦਰ। ਲਓ ਜੀ।